ਉਹ ਇਹ ਪਾਹੜਾ ਪਰਿਵਾਰ ਨਹੀਂ ਵੰਡ ਰਿਹਾ, ਇਹ ਪ੍ਰਮਾਤਮਾ ਨੇ ਉਦਮ ਬਖਸ਼ਿਆ। ਸਾਰੇ ਰਲ ਮਿਲ ਕੇ ਸਾਥੀ ਮੇਰੇ ਬਲਜੀਤ ਨੇ ਇਹ ਉਦਮ ਕੀਤਾ ਸੀ, ਕਹਿੰਦਾ ਸੀ ਲੰਗਰ ਲਾਉਣਾ, ਮੈਂ ਚਲੋ ਲਾ ਦਿਓ ਲੰਗਰ। ਤੇ ਮੈਂ ਤੇ ਅੱਜ ਲੋਹੜੀ ਦੇ ਤਿਉਹਾਰ ਤੇ ਸਾਰੇ ਹੀ ਗੁਰਦਾਸਪੁਰ ਵਾਸੀਆਂ ਨੂੰ, ਪੰਜਾਬ ਦੇ ਲੋਕਾਂ ਨੂੰ ਤੇ ਬਾਹਰ ਵਸਦੇ ਪੰਜਾਬੀਆਂ ਨੂੰ ਮੁਬਾਰਕਬਾਦ ਦਿੰਦਾ। ਔਰ ਅੱਜ ਜੋ ਰੌ ਦਾ ਲੰਗਰ ਲਾਇਆ, ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਹੀ ਰੌ ਦਾ ਲੰਗਰ ਲੈ ਕੇ ਜਾਓ ਔਰ ਆਪਣੇ ਘਰਾਂ 'ਚ ਜਾ ਕੇ ਆਪਣੇ ਪਰਿਵਾਰ ਦੇ ਨਾਲ ਲੋਹੜੀ ਦਾ ਜਿਹੜਾ ਤਿਉਹਾਰ ਹੈ ਮਨਾਓ। ਔਰ ਜੋ ਪਰਮਾਤਮਾ ਨੇ ਸੇਵਾ, ਇਹ ਮੇਰੇ ਖਿਆਲ ਬਿਨਾਂ ਕਰਮਾਂ ਤੋਂ ਸੇਵਾ ਨਹੀਂ ਮਿਲਦੀ। ਔਰ ਚੰਗੇ ਕਰਮ ਕੀਤੇ ਆ ਮੇਰੇ ਬਜ਼ੁਰਗਾਂ ਨੇ ਤੇ ਅੱਗੇ ਅਸੀਂ ਜਿਹੜੀ ਸੇਵਾ ਕਰਨ ਦਾ ਹਮੇਸ਼ਾ ਮੌਕਾ ਮਿਲਦਾ ਆ। ਔਰ ਅੱਜ ਵੀ ਸੇਵਾ ਕਰਨ ਦਾ ਮੌਕਾ ਮਿਲਿਆ, ਸਵੇਰ ਦੇ ਬੈਠੇ ਆ ਇੱਥੇ, ਜਿੰਨੀ ਦੇਰ ਪਰਮਾਤਮਾ ਦਾ ਹੁਕਮ ਹੋਏਗਾ ਉਨੀ ਦੇਰ ਤੱਕ ਇਹ ਲੰਗਰ ਚੱਲਦਾ ਰਹੂਗਾ ਔਰ ਲੋਕ ਇੱਥੇ ਲਾਈਨਾਂ 'ਚ ਲੱਗ ਕੇ ਲੰਗਰ ਰੌ ਦਾ ਜਿਹੜਾ ਉਹ ਲੈਂਦੇ ਰਹਿਣ। ਤੇ ਮੈਂ ਸਾਰੇ ਹੀ ਆਪਣੇ ਨੌਜਵਾਨ ਭਰਾਵਾਂ ਨੂੰ ਖਾਸ ਤੌਰ ਤੇ ਅਪੀਲ ਕਰਾਂਗਾ ਕਿ ਹਮੇਸ਼ਾ ਕੰਮ ਕਰਨਾ ਆਪਾਂ ਸਿੱਖੀਏ, ਕਿਉਂਕਿ ਕਿਸੇ ਨੇ ਕਿਸੇ ਨੂੰ ਨਹੀਂ ਦੇ ਦੇਣਾ। ਜੇ ਕੋਈ ਅਮੀਰ ਆ, ਕੋਈ ਤਕੜਾ ਆ, ਉਹ ਆਪਣੇ ਘਰ ਹੋਊਗਾ। ਜੇ ਕੋਈ ਰੋਟੀ ਖਾਂਦਾ, ਆਪਣੇ ਹੱਥਾਂ ਦੇ ਨਾਲ ਕਰ ਕਮਾ ਕੇ ਖਾਂਦਾ ਆ। ਅਸੀਂ ਬਾਹਰ ਜਾ ਕੇ ਵੀ ਬੜੇ ਕੰਮ ਕਰਦੇ ਆ, ਪਰ ਆਪਣੇ ਮੁਲਕ ਦੇ ਵਿੱਚ ਰਹਿ ਕੇ ਵੀ ਅਸੀਂ ਕੰਮ ਕਰ ਸਕਦੇ ਆ। ਕਦੀ ਸ਼ਰਮ ਨਹੀਂ, ਮੈਨੂੰ ਕੋਈ ਸ਼ਰਮ ਨਹੀਂ ਕੰਮ ਕਰਨ ਦੀ। ਕਈ ਵਾਰ ਕਹਿ ਦਿੰਦੇ ਆ ਕਿ ਤੂੰ ਦੋ ਵਾਰ ਦਾ ਐਮਐਲਏ ਆ, ਜ਼ਿਲ੍ਹਾ ਪ੍ਰਧਾਨ ਆ, ਕੋਈ ਪ੍ਰੋਬਲਮ ਨਹੀਂ ਆ ਮੈਨੂੰ। ਮੈਨੂੰ ਪਰਮਾਤਮਾ ਨੇ ਦੋ ਹੱਥ ਦਿੱਤੇ ਆ, ਅੱਖਾਂ, ਨੱਕ, ਕੰਨ ਦਿੱਤੇ ਆ, ਲੱਤਾਂ ਦਿੱਤੀਆਂ, ਪੈਰ ਦਿੱਤੇ ਆ, ਤੰਦਰੁਸਤ ਸਰੀਰ ਦਿੱਤਾ ਆ। ਮੈਂ ਉਨੀ ਦੇਰ ਇਦਾਂ ਹੀ ਕੰਮ ਕਰਦਾ ਰਹੂੰਗਾ ਜਿੰਨਾ ਚਿਰ ਪਰਮਾਤਮਾ ਸਰੀਰ ਜਿਹੜਾ ਤੰਦਰੁਸਤ ਰੱਖੇਗਾ। ਔਰ ਆਪਣੇ ਹੱਥੀਂ ਦਸਾਂ ਨਹੁੰਆਂ ਦੀ ਕਿਰਤ ਕਰਨੀ ਸਿਖਾਈ ਆ ਮੇਰੇ ਬਜ਼ੁਰਗਾਂ ਨੇ। ਔਰ ਸਰਦਾਰ ਕਰਤਾਰ ਸਿੰਘ ਪਾਹੜਾ ਲੋਕ ਅੱਜ ਵੀ ਯਾਦ ਕਰਦੇ ਆ। ਮੇਰੇ ਫਾਦਰ ਸਾਹਿਬ, ਤਾਇਆ ਜੀ, ਚਾਚਾ ਜੀ, ਸਾਰਾ ਹੀ ਪਰਿਵਾਰ, ਮੇਰੇ ਅਗਾੜੀ ਭਰਾ ਸੇਵਾ ਕਰਦੇ ਆ। ਉਹ ਸੇਵਾ ਜਿਹੜੀ ਆ ਸੱਚੇ ਪਾਤਸ਼ਾਹ ਇਸੇ ਤਰੀਕੇ ਨਾਲ ਸਾਡੇ ਪਰਿਵਾਰ ਕੋਲ ਲੈਂਦਾ ਰਵੇ ਤੇ ਅਸੀਂ ਲੋਕਾਂ ਦੀ ਸੇਵਾ ਕਰਦੇ ਰਹੀਏ। ਲੋਕਾਂ ਦੀਆਂ ਜਿਹੜੀਆਂ ਅਸੀਸਾਂ ਨੇ, ਉਹੋ ਹੀ ਕਮਾਈ ਆ ਅਸਲੀ। ਉਹ ਅਸੀਸਾਂ ਹਮੇਸ਼ਾ ਮਿਲਦੀਆਂ ਆਈਆਂ, ਮਿਲਦੀਆਂ ਰਹਿਣ ਤੇ ਇਸੇ ਤਰ੍ਹਾਂ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਇਹ ਜਿਹੜਾ ਜਿੰਨੇ ਵੀ ਤਿਉਹਾਰ ਆ ਇਦਾਂ ਮਨਾਉਂਦੇ ਰਹੀਏ ਔਰ ਇਕੱਠੇ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਕਿ ਜਿੰਨੇ ਸਵਾਸ ਪ੍ਰਮਾਤਮਾ ਨੇ ਬਖਸ਼ੇ ਆ, ਉਹ ਇਕੱਠੇ ਹੋ ਕੇ ਅਸੀਂ ਇੱਕ ਭਾਈਚਾਰਕ ਸਾਂਝ ਨੂੰ ਕਾਇਮ ਕਰਦੇ ਹੋਏ ਇਕੱਠੇ ਮਨਾਉਂਦੇ ਰਹੀਏ। ਸੋ ਬਹੁਤ ਬਹੁਤ ਸਾਰਿਆਂ ਨੂੰ ਇੱਕ ਵਾਰ ਫੇਰ ਲੋਹੜੀ ਦੀਆਂ ਮੁਬਾਰਕਾਂ ਔਰ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਰੇ ਆਣ ਕੇ ਇੱਥੇ ਰੌ ਦਾ ਲੰਗਰ ਲੈ ਕੇ ਜਾਣ ਆਪਣੇ ਪਰਿਵਾਰ ਲਈ ਔਰ ਆਪਣੇ ਪਰਿਵਾਰ ਨਾਲ ਬਹਿ ਕੇ ਆਪਣਾ ਜਿਹੜਾ ਲੋਹੜੀ ਦਾ ਤਿਉਹਾਰ ਆ ਉਹ ਖੁਸ਼ੀਆਂ ਭਰਿਆ ਸਾਰਿਆਂ ਦਾ ਨਿਕਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।